ਕੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਸਰਦਾਰ ਹਾਕਮ ਸਿੰਘ ਜੀ, ਐਮਐਲਏ ਹਲਕਾ ਰਾਏਕੋਟ।
ਪਿੰਡ ਨੱਥੋਵਾਲ ਦੇ ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਸਾਥੀਓ ਤੇ ਮੇਰੀਆਂ ਬੀਬੀਆਂ ਭੈਣਾਂ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸਿੱਖਿਆ ਕ੍ਰਾਂਤੀ, ਇਹਦੇ ਸੰਬੰਧ ਜਿਹੜੇ ਆ ਸਾਡੇ ਸਾਰੇ ਸਕੂਲਾਂ 'ਚ ਹੀ ਸਮਾਗਮ ਹੋ ਰਹੇ ਆ। ਇਹਦੇ ਵਿੱਚ ਭਗਵੰਤ ਮਾਨ ਜੀ ਜਿਹੜੇ ਸਾਡੇ ਮੁੱਖ ਮੰਤਰੀ ਆ ਅਤੇ ਜਿਹੜੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਆ, ਉਹਨਾਂ ਦੀਆਂ ਨਿਰਦੇਸ਼ ਮੁਤਾਬਕ ਸਾਰੇ ਸਕੂਲਾਂ 'ਚ ਵੱਡੀਆਂ ਵੱਡੀਆਂ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਨੇ। ਇਹ ਪਹਿਲੀ ਵਾਰ ਹੋਇਆ ਮੇਰੇ ਖਿਆਲ ਕਿਸੇ ਸਰਕਾਰ ਨੇ ਸਕੂਲਾਂ ਵੱਲ ਵੀ ਧਿਆਨ ਦਿੱਤਾ, ਪੜ੍ਹਾਈ ਵੱਲ, ਸਿੱਖਿਆ ਕ੍ਰਾਂਤੀ ਜਾਂ ਸਿਹਤ ਵੱਲ। ਇਹ ਸਾਡੀ ਸਰਕਾਰ ਦੀ ਪਹਿਲੇ ਤੋਂ ਹੀ ਬਹੁਤ ਸੀਗੀ, ਪਹਿਲ ਸੀਗੀ। ਇਹਦੇ ਸੰਬੰਧ ਵਿੱਚ ਅਸੀਂ ਬਹੁਤ ਵੱਡੀਆਂ ਮਤਲਬ ਗ੍ਰਾਂਟਾਂ ਦੇ ਰਹੇ ਹਾਂ। ਉਹ ਸਟੇਜ ਤੇ ਬੈਠੇ ਸਾਡੇ ਮੌਜੂਦਾ ਸਰਪੰਚ ਨੇ ਜਿਹੜੇ ਇੱਥੇ ਦੇ ਆ, ਉਹ ਜਸਵਿੰਦਰ ਸਿੰਘ ਜੀ, ਜਿਹੜੇ ਆਪਣੇ ਬਲਾਕ ਅਫਸਰ ਨੇ ਅਖਬਾਰ ਸਿੰਘ ਜੀ, ਬਾਕੀ ਸਾਡੇ ਜਿਹੜੇ ਮਾਸਟਰ ਪ੍ਰੀਤਮ ਸਿੰਘ ਜੀ ਜਿਹੜੇ ਸਾਡੇ ਪਾਰਟੀ ਨੂੰ ਉੱਪਰ ਚੁੱਕਣ ਵਾਲੇ ਆ, ਜਿਹੜੇ ਉਹ ਰਿਟਾਇਰ ਹੋ ਕੇ ਸਾਡੇ ਸਾਹਮਣੇ ਬੈਠੇ ਆ, ਉਹਨਾਂ ਦਾ ਮੈਂ ਬਹੁਤ ਸਤਿਕਾਰ ਕਰਦਾ। ਤੇ ਮੇਰੇ ਨਾਲ ਸਾਡੇ ਕੋਟਾਹੇੜੀ ਦੇ ਸਰਪੰਚ ਵੀ ਆਏ ਸਾਡੇ ਨਾਲ ਆਏ ਹੋਏ ਆ, ਜਗਪ੍ਰੀਤ ਸਿੰਘ ਜੀ ਮੌਜੂਦਾ ਸਰਪੰਚ ਨੇ, ਤੇ ਬਾਕੀ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਸਾਡੇ ਜਿਹੜੇ ਇੰਦਰਜੀਤ ਸਿੰਘ ਜੀ ਗਿੱਲ, ਬਾਕੀ ਜਿੰਨੇ ਵੀ ਤੁਸੀਂ ਸਾਰੇ ਪਿੰਡ ਦੇ ਵਿੱਚੋਂ ਬਹੁਤ ਹੀ ਸਤਿਕਾਰਯੋਗ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਨੱਥੋਵਾਲ ਜਿਹੜਾ ਪਿੰਡ ਨੂੰ ਅਸੀਂ ਪੰਦਰਾਂ ਲੱਖ ਦੋ ਹਜ਼ਾਰ ਰੁਪਏ ਦੀ ਜਿਹੜੀ ਗ੍ਰਾਂਟ ਦੋ ਨਵੇਂ ਕਮਰੇ ਬਣਾਉਣ ਵਾਸਤੇ ਦਿੱਤੀ ਸੀਗੀ, ਉਹ ਕਮਰੇ ਨਵੇਂ ਬਣ ਗਿਆ ਜਿਹਦਾ ਅੱਜ ਅਸੀਂ ਉਦਘਾਟਨ ਵੀ ਕੀਤਾ ਵਾ। ਤਿੰਨ ਲੱਖ ਰੁਪਈਆ ਅਸੀਂ ਸੋਲਰ ਸਿਸਟਮ ਲਗਾਇਆ, ਜਿਹੜਾ ਬਿਜਲੀ ਦੇ ਬਿੱਲ ਜ਼ੀਰੋ ਹੋ ਗਿਆ, ਉਹਦੀ ਉਹਦੇ ਵਾਸਤੇ ਵੀ ਤਿੰਨ ਲੱਖ ਰੁਪਈਆ ਜਿਹੜਾ ਉਹ ਸਾਨੂੰ ਇੱਥੇ ਇਸ ਸਕੂਲ ਨੂੰ ਦਿੱਤਾ ਗਿਆ। ਇਹ ਸਕੂਲ ਆ ਜਿਹੜਾ ਮੇਰੇ ਦੇਖਣ ਦੇ ਵਿੱਚ ਆ, ਮੈਨੂੰ ਤਾਂ ਮੈਂ ਬਲਾਕ ਦਾ ਕੀ, ਮੈਨੂੰ ਤਾਂ ਜ਼ਿਲ੍ਹੇ 'ਚ ਵੀ ਇਹੋ ਜਿਹਾ ਸਕੂਲ ਨਹੀਂ ਮੈਨੂੰ ਲੱਗਦਾ ਕਿ ਹੋਊਗਾ ਜਿਹੋ ਜਿਹਾ ਸਕੂਲ ਵਧੀਆ ਬਣਿਆ।
ਇਹ ਸਾਰੇ ਸਰਕਾਰ ਦੇ ਤਾਂ ਚੱਲ ਪੈਸੇ ਆ, ਲੇਕਿਨ ਪਿੰਡ ਵਾਲਿਆਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਜਿਹਦੇ ਵਿੱਚ ਪਿੰਡ ਵਾਲੇ ਇੰਨਾ ਸਹਿਯੋਗ ਕਰ ਰਹੇ ਆ। ਅਸਲੇ ਪਿੰਡ ਦੇ ਵਿੱਚ ਪੜ੍ਹੇ ਲਿਖੇ ਬੜੇ ਵਧੀਆ ਬੰਦੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਲੱਗੇ, ਬੜੇ ਬੱਚੇ ਐਸੇ ਆ ਜਿਹੜੇ ਬਾਹਰਲੇ ਮੁਲਕਾਂ 'ਚ ਵੀ ਇੱਥੋਂ ਆ ਤੇ ਬੜਾ ਹੀ ਸਹਿਯੋਗ ਕਰ ਰਹੇ ਆ। ਇਹ ਜਿਹੜਾ ਸਕੂਲ ਬਣਿਆ ਵਾ, ਇਹ ਬੜੇ ਪਿੰਡ ਦੇ ਬਹੁਤ ਵਾਰ ਬੰਦੇ ਜਿਹੜੇ ਆ ਸਹਿਯੋਗੀ ਦਾਨੀ ਆ, ਉਹਨਾਂ ਦੇ ਸਹਿਯੋਗ ਨਾਲ ਇਹ ਸਕੂਲ ਬਣਿਆ। ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੋ ਰਹੀ।
ਸਾਰਿਆਂ ਵੱਲੋਂ ਸਭ ਦਾ ਬਹੁਤ ਬਹੁਤ ਧੰਨਵਾਦ।
ਅੰਤ ਵਿੱਚ ਸਰਪੰਚ ਜਸਵਿੰਦਰ ਸਿੰਘ ਜੀ, ਸਮੂਹ ਨਗਰ ਪੰਚਾਇਤ ਵੱਲੋਂ ਅਤੇ ਸਮੂਹ ਸਾਰੇ ਹੀ ਸਟਾਫ ਵੱਲੋਂ, ਬਾਬਾ ਮੇਲਾ ਸਿੰਘ ਜੀ ਕਲੱਬ ਵੱਲੋਂ ਐਮਐਲਏ ਸਾਹਿਬ ਜੀ ਦਾ ਧੰਨਵਾਦ ਕੀਤਾ ਗਿਆ। ਮੈਂ ਬਲਦੇਵ ਹਾਂ ਜੱਟਪੁਰੀ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ।